502 502, ਇੱਕ ਪਾ ਦੂਜਾ ਧੋ, ਲੈ ਜਾਓ 250 250 ਸੂਟ। ਭਾਜੀ, 250 250 ਸੂਟ ਕਰਤੇ।
ਬਿਲਕੁਲ 250 250। ਚੱਕੋ ਜੀ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਚੱਕੋ। ਆਹ ਚੱਕੋ ਜੀ, 250 250 ਰੁਪਏ ਦੇ ਚੱਕੋ ਜੀ, 250 250 ਰੁਪਏ ਦੇ ਚੱਕੋ ਜੀ। ਲਾਈਟ ਡਾਰਕ ਪ੍ਰਿੰਟ ਜਿੱਦਾਂ ਦਾ ਮਰਜ਼ੀ ਲੈ ਲਓ, ਟਾਈਗਰ ਪ੍ਰਿੰਟ, ਜਿੱਦਾਂ ਦੇ ਮਰਜ਼ੀ ਪ੍ਰਿੰਟ ਆ 250 250 ਵਾਲੇ ਚੱਕੋ ਜੀ।
ਲਓ ਜੀ, ਚੱਕੋ ਜੀ, ਇੱਕ ਹੋਰ ਧਮਾਕਾ ਕਰਤਾ। 250 ਦਾ ਸੂਟ ਨਾਲ ਦੁਪੱਟਾ, ਦੁਪੱਟੇ ਵਾਲੇ ਸੂਟ ਵੀ 250 250 ਚ ਕਰਤੇ, 250 250 ਚ।
ਬਿਲਕੁਲ ਭਾਜੀ, 250 ਦੇ ਨਾਲ ਦੁਪੱਟਾ ਫ੍ਰੀ। ਚੱਕੋ 250 ਰੁਪਏ ਦਾ ਆਲ ਓਵਰ ਸੂਟ। ਆ ਚੈਲੰਜ ਕਰ ਦਿੰਨੇ ਆ, ਵੱਡੇ ਵੱਡੇ ਦੁਕਾਨਦਾਰਾਂ ਨੂੰ ਹਿਲਾ ਦਾਂਗੇ। 250 ਰੁਪਏ ਦਾ ਸੂਟ ਨਾਲ ਦੁਪੱਟਾ ਫ੍ਰੀ।
ਦੇਖੋ ਜੀ, ਸਿਰਫ 5 ਦਿਨਾਂ ਦੀ ਆਫਰ ਆ। ਆ ਤੁਸੀਂ ਰੇਟ ਚੈੱਕ ਕਰ ਲਓ, ਸਾਡਾ 350 ਵਾਲਾ ਸੂਟ ਵੀ ਕਰਤਾ 250 ਚ। ਇਹ ਮਿਲਣੇ ਸਿਰਫ 5 ਦਿਨ ਆ, ਛੇਤੀ ਆ ਜਾਓ। ਦੁਪੱਟਿਆਂ ਦੇ ਨਾਲ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ 500 ਦਾ ਇੱਕ, ਇੱਥੇ ਲੈ ਜਾਓ 500 ਦੇ ਦੋ।
ਬਿਲਕੁਲ 500 ਦੋ। ਆ ਸਟਾਕ ਚੈੱਕ ਕਰ ਲਓ ਜੀ, ਆ ਵੀ ਖਾਨਾ ਪੂਰਾ 500 ਦੇ ਦੋ, ਆ ਵੀ 500 ਦੇ ਦੋ। ਜਿੰਨਾ ਮਰਜ਼ੀ ਮਾਲ ਲੈ ਲਓ, 4 ਦਿਨਾਂ ਦੇ ਵਿੱਚ ਮੇਲਾ ਲਾਤਾ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆ ਚੱਕੋ ਆਲ ਓਵਰ ਸੂਟ 350 ਰੁਪਏ ਦਾ, ਨਾਲ ਦੁਪੱਟਾ ਪਿਓਰ ਕਾਟਨ ਦਾ, ਇਹ ਵੀ 350 ਦਾ, 700 ਵਾਲਾ 350 ਦਾ।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਤੁਸੀਂ ਦੁਕਾਨਦਾਰੋ ਛੇਤੀ ਆ ਜਾਓ। ਉਹ ਲੁੱਟ ਕੇ ਲੈ ਜਾਓ, ਲੁੱਟ ਕੇ। ਟਰੱਕਾਂ ਦੇ ਟਰੱਕ ਭਰ ਕੇ ਆ ਗਿਆ ਕੱਪੜਾ, ਟਰੱਕਾਂ ਦੇ ਟਰੱਕ ਭਰ ਕੇ ਆ ਗਿਆ। ਆਹ ਦੇਖੋ ਜੀ, ਹੋਰ ਦੇਖੋ ਡਿਜ਼ਾਈਨਰ ਸੂਟ, ਦੇਖੋ ਜੀ, ਡਿਜ਼ਾਈਨਰ ਸੂਟ ਆ ਗਿਆ। ਇਹ ਕੋਈ 700 ਦਾ ਨਹੀਂ, ਕੋਈ 800 ਦਾ ਨਹੀਂ, 700 ਦੇ ਦੋ ਸੂਟ 350 ਦੇ ਵਿੱਚ। ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, 350 ਦੇ ਵਿੱਚ ਕਰਤਾ ਜੀ, ਸਿਰਫ 350 ਦੇ ਵਿੱਚ।
ਆ ਚੱਕੋ ਜੀ, 350 300 ਦੇ ਕਰਤੇ। ਡਿਜ਼ਾਈਨ ਚੈੱਕ ਕਰੋ, ਜਿੰਨੇ ਮਰਜ਼ੀ ਪ੍ਰਿੰਟ ਲੈ ਲਓ, ਇੱਕੋ ਹੀ ਰੇਟ ਕਰਤਾ 350, 350।
ਲੈ ਜਾਓ ਜੀ, ਲੈ ਜਾਓ, 5 ਦਿਨਾਂ ਦਾ ਮੇਲਾ ਰਖਨੇ ਖਾਲੀ ਕਰਤੇ ਆ, ਜਿੰਨਾ ਮਰਜ਼ੀ ਚੱਕੋ 350, 350, 700 ਦੇ ਦੋ ਸੂਟ ਲੈ ਜਾਓ।
ਆ ਚੱਕੋ ਜੀ, 400 ਰੁਪਏ ਦਾ ਸੂਟ ਕਰਤਾ, ਡਿਜੀਟਲ ਪ੍ਰਿੰਟ 400 ਦਾ, 400 ਦੇ ਡਿਜੀਟਲ ਪ੍ਰਿੰਟ ਆ ਗਏ ਦੁਬਈ ਤੋਂ। ਕਹਿੰਦੇ ਉਧਰ ਦੁਬਈ 'ਚ ਆ ਗਈ ਬਾੜ, Matushree Dastar ਨੇ ਸੂਟਾਂ ਦਾ ਲਿਆਤਾ ਬਾੜ ਜੀ, ਹੜ ਲਿਆਤਾ।
ਦੇਖੋ ਜੀ, ਕਹਿੰਦੇ ਮਾਲ ਦੁਬਈ ਦਾ, ਜਿਹੜਾ ਮੰਗੇ ਉਹਨੂੰ ਦੇਈਦਾ ਆ। ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਵਾਲੇ ਬਜ਼ੁਰਗਾਂ ਦੇ ਲਈ ਵੀ ਲਿਆਤੇ ਆ ਡਿਜ਼ਾਈਨਰ ਸੂਟ, ਵੱਡੀ ਸੇਲ, ਮਲਾਈ ਵਰਗਾ ਕੱਪੜਾ, ਚੱਕ ਲੋ ਫੱਟੇ, ਚੱਕ ਲੋ ਫੱਟੇ।
ਮੈਂ ਕਹਿੰਦਾ ਜੀ ਨਜ਼ਾਰੇ ਲਿਆ ਦਾਂਗੇ। ਆਹ ਚੱਕੋ, ਸੂਟ ਆ ਗਿਆ ਪਿਓਰ ਕੈਮਰਿਕ ਦਾ। ਇਹ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ, 12-1200 ਦਾ ਵੱਡੇ ਵੱਡੇ ਦੁਕਾਨਦਾਰ ਦਿੰਦੇ ਆ। 450 ਰੁਪਏ ਦਾ ਭਾਜੀ, 450 ਰੁਪਏ ਦਾ।
ਦੇਖੋ ਜੀ, 450 ਦਾ ਸੂਟ ਦੇਣਾ, ਰੰਗ, ਡਿਜ਼ਾਈਨ, ਪ੍ਰਿੰਟ ਵਾਧੂ, ਜਿੰਨਾ ਮਰਜ਼ੀ ਲੈ ਜਾਓ। ਭਾਵੇਂ ਸੂਟ ਬਣਾ ਲਓ, ਨਾਈਟ ਸੂਟ ਬਣਾ ਲਓ, ਟੌਪ ਬਣਾ ਲਓ, ਹਰ ਇੱਕ ਦੇ ਵਿੱਚ ਸਾਡੇ ਕੋਲ 500 ਤੋਂ ਵੱਧ ਡਿਜ਼ਾਈਨ। ਰੇਟ ਬਾਜ਼ਾਰ ਦਾ 1000 ਰੁਪਈਆ, 1200, ਸਾਡੇ ਕੋਲ ਕਰਤਾ ਸਿਰਫ 450।
450 ਤੇ ਡਿਜ਼ਾਈਨ ਬਹੁਤ ਆਈ, ਚੈੱਕ।
ਜੀ, ਸਟਾਕ ਕਲੀਅਰ ਕਰਨਾ, ਸਟਾਕ ਕਲੀਅਰ, ਛੇਤੀ ਛੇਤੀ ਆ ਜਾਓ। ਜਿਹੜਾ ਬਾਜ਼ਾਰ 'ਚ 50,000 ਦਾ ਕੱਪੜਾ ਲੈਣਾ, ਮਾਤੂ ਸ਼੍ਰੀ ਦਸਤਾਰ ਤੋਂ 15-20 ਹਜ਼ਾਰ ਦੇ ਦਾਂਗੇ, ਸਿਰਫ 15-20 ਹਜ਼ਾਰ ਚ।
ਬਿਲਕੁਲ ਜੀ, ਆ ਚੱਕੋ ਕਾਟਨ ਦੇ ਸੂਟ 15-1500 ਵਾਲੇ 1500 ਦੇ ਤਿੰਨ ਕਰਤੇ, 5-500 ਰੁਪਏ 'ਚ ਲੱਗ ਗਿਆ ਮੇਲਾ। ਆ ਚੱਕੋ 4 ਦਿਨਾਂ ਦਾ ਗਰਮੀ ਦਾ ਮੇਲਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਜੀ।
ਦੇਖੋ ਜੀ, ਬੁਟੀਕਾਂ ਵਾਲੇ ਸੂਟ, ਪਾਰਟੀਆਂ ਵਾਲੇ ਸੂਟ, ਡੇਲੀ ਵੇਅਰ ਸੂਟ। ਤੁਸੀਂ ਸਕੂਲ ਟੀਚਰ ਹੋ, ਤੁਸੀਂ ਮਾਰਕੀਟ ਜਾਣਾ, ਤੁਸੀਂ ਵਾਂਢੇ ਜਾਣਾ, ਲੈ ਜਾਓ ਜੀ 1500 ਦਾ ਸੂਟ ਸਿਰਫ 500 ਚ। 5-500 ਚ ਕਰਤੇ, 5-500 ਚ। ਮਿੱਟੀ ਦੇ ਭਾਅ ਕੱਪੜਾ, ਮਿੱਟੀ ਦੇ ਭਾਅ ਕੱਪੜਾ ਕਰਤਾ।
ਆ ਚੱਕੋ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆ ਵੀ ਚੱਕੋ 5-500 ਰੁਪਏ ਦੇ। ਆ ਪੂਰੇ ਰਖਣੇ ਤੇ ਰਖਣੇ ਲਾਤੇ ਮੇਲੇ, ਸਟਾਕ ਕਲੀਅਰ ਕਰ ਦੇਣਾ। ਦੁਪੱਟੇ ਚੈੱਕ ਕਰ ਲਓ ਜੀ, ਪਿਓਰ ਕਾਟਨ ਦੇ 150-150 ਰੁਪਏ ਦਾ ਮਾਰਕੀਟ ਦੇ ਮਿਲਦਾ, ਅਸੀਂ ਦੇਣਾ 95 ਰੁਪਏ ਦਾ ਜੀ।
ਓਏ ਹੋਏ ਹੋਏ, ਆਹ ਦੇਖੋ ਬਈ, ਕੋਈ 200 ਮੰਗਦਾ, ਕੋਈ 250 ਮੰਗਦਾ, ਪਰ ਮਾਤੂ ਸ਼੍ਰੀ ਦਸਤਾਰ ਨੇ ਦੁਪੱਟੇ ਕਰਤੇ 95 ਰੁਪਏ ਚ। 95 95 ਰੁਪਏ ਚ ਦੁਪੱਟੇ ਲੈ ਜਾਓ ਜੀ, ਰੰਗ ਜਿੰਨੇ ਮਰਜ਼ੀ, ਦੁਪੱਟਿਆਂ ਤੇ ਵੀ ਆਫਰਾਂ ਲਾਤੀਆਂ।
ਦੇਖੋ ਜੀ, ਡਿਜ਼ਾਈਨ ਜਿੱਦਾਂ ਦੀ ਮਰਜ਼ੀ ਲੈ ਲਓ, ਬਲੈਕ, ਵਾਈਟ, ਗ੍ਰੇ, ਮੋਰ ਪੰਖੀਆ, ਰੰਗ ਬਹੁਤ ਪਿਆਰੇ ਪਿਆਰੇ ਆ। ਆਲ ਓਵਰ ਸੂਟ ਤੁਸੀਂ ਲੈਣੇ 250-250 ਦੇ, ਨਾਲ 95 ਰੁਪਏ ਦਾ ਦੁਪੱਟਾ, 350 ਚ 1000 ਵਾਲਾ ਸੂਟ ਬਣਦਾ।
ਲਓ ਜੀ, ਰੇਟ ਹੋਰ ਘੱਟ ਕਰਤਾ, ਹੋਰ ਰੇਟ ਘੱਟ ਕਰਤਾ। 250-300 ਦਾ ਦੁਪੱਟਾ ਸਿਰਫ 60 ਰੁਪਏ ਚ। 60 ਰੁਪਏ ਦਾ ਦੁਪੱਟਾ, ਜਿੰਨਾ ਮਰਜ਼ੀ ਲੈ ਜਾਓ, ਜਿੰਨੇ ਮਰਜ਼ੀ ਰੰਗ ਲੈ ਜਾਓ, ਰੇਟ ਲਿਖ ਲਿਖ ਕੇ ਲਾਤੇ 60-60 ਰੁਪਏ ਦੇ ਵਿੱਚ, ਜਿੰਨੇ ਮਰਜ਼ੀ ਡਿਜ਼ਾਈਨ। ਸੋ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ, ਵੱਡੀਆਂ ਆਫਰਾਂ, ਬਾਘਾ ਪੁਰਾਣਾ ਮੋਗਾ ਰੋਡ ਤੇ ਮਾਤੂ ਸ਼੍ਰੀ ਦਸਤਾਰ ਦਾ ਸਟੋਰ। ਨੰਬਰ ਸਕਰੀਨ ਤੇ, ਫੋਨ ਤੁਸੀਂ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।